ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੋ ਪਿਆਰਿਓ, ਆਹ ਜਗ੍ਹਾ ਹੈਗੀ ਜਿੱਥੇ ਆਪਣੀ ਕੱਲ ਰੁਕੇ ਸੀ ਆਪਾਂ। ਆਹ ਪੰਪ ਆ ਆਹ ਵਾਲਾ, ਆਹ ਇੰਡੀਅਨ ਆਇਲ ਦਾ। ਆਹ ਖੜੀ ਆ ਗੱਡੀ ਆਪਣੀ। ਲਓ ਪਿਆਰਿਓ, ਇੱਕ ਵਾਰ ਤਾਂ ਗੱਡੀ ਹੋ ਗਈ ਸਟਾਰਟ। ਆਹ ਦੇਖੋ, ਇੱਕ ਵਾਰ ਤਾਂ ਸਟਾਰਟ ਹੋ ਗਈ, ਹੁਣ ਬਾਕੀ ਦੇਖੋ ਅੱਗੇ ਕੀ ਹੁੰਦਾਗਾ। ਇੱਕ ਵਾਰ ਤਾਂ ਹੁਣ ਪੰਗਾ ਲੈਨੇ ਆ, ਇਹਨੂੰ ਹੌਲੀ ਹੌਲੀ ਜੀ ਤੋਰਦੇ ਆ, ਨਾਰਕੰਡਾ ਤੱਕ ਤਾਂ ਲੈ ਕੇ ਜਾਈਏ। ਲਓ ਪਿਆਰਿਓ, ਇੱਕ ਵਾਰ ਤਾਂ ਗੱਡੀ ਤੋਰ ਲਈ ਆਪਾਂ। ਉਹ ਬਾਈ ਕਹਿੰਦੇ ਰਾਹ 'ਚ ਜਿੱਥੋਂ ਗੱਡੀ ਤੋਰੀ ਆ ਦੋ ਕਿਲੋਮੀਟਰ ਤਾਂ ਢਲਾਣ ਸੀ, ਨਿਊਡਲ ਚ ਆਈ ਆ। ਉਸ ਤੋਂ ਬਾਅਦ ਹੁਣ ਚੜ੍ਹਾਈ ਆ ਗਈ ਥੋੜੀ ਜੀ, ਕਿਉਂਕਿ ਇਹ ਪਾਸ ਜਿਹਾ ਹੈਗਾ, ਬਰਫ਼ ਪਈ ਹੋਈ ਹੈਗੀ ਆ। ਦੇਖੋ ਥੋੜੀ ਥੋੜੀ ਸਾਈਡਾਂ ਤੇ ਬਰਫ਼ ਆ ਗਈ। ਤੇ ਹੁਣ ਇਹ ਵੀ ਬਾਈ ਕਹਿੰਦਾ ਸੀ ਦੋ ਥੋੜਾ ਜਿਹੀ ਹੋਊਗੀ, ਦੋ ਤਿੰਨ ਕਿਲੋਮੀਟਰ ਕਹਿੰਦਾ, ਫੇਰ ਤੁਸੀਂ ਨਾਰ ਜ਼ਿਆਦਾ ਨਾਰਕੰਡੇ ਤੱਕ ਨਿਊਡਲ ਹੀ ਆਉਂਗੇ। ਗੱਡੀ ਤਾਂ ਹਲੇ ਚੱਲ ਪਈ, ਪਰ ਉਹ ਪਾਣੀ ਜਿਹੜਾ ਕਾਲਾ ਕਾਲਾ ਜਿਹਾ ਕੱਢ ਰਹੀ ਆ ਨਾਲ, ਕਾਲਾ ਕਾਲਾ ਜਿਹਾ ਰੇਡੀਏਟਰ ਦੇ ਨਾਲ ਜਿਹੜੀ ਹੁੰਦੀ ਹੈਗੀ ਢੋਲਕੀ ਜੀ ਪਾਣੀ ਵਾਲੀ, ਕੂਲੈਂਟ ਵਾਲੀ, ਉਹਦੇ ਚੋਂ ਪਾਣੀ ਕੱਢ ਰਹੀ ਹੈਗੀ ਉਹ ਕਾਲਾ ਕਾਲਾ ਜਿਹਾ। ਪਰ ਨਾਰਕੰਡਾ ਜਾ ਕੇ ਇਹਨੂੰ ਸੈੱਟ ਕਰਾਉਣੇ ਆ ਹੁਣ। ਇੱਕ ਵਾਰ ਤਾਂ ਇਹ ਤੁਰ ਪਈ। ਅੱਠ ਸਾਢੇ ਅੱਠ ਹਜ਼ਾਰ ਫੁੱਟ ਹਾਈਟ ਆ ਇਹਦੀ ਵੀ, ਨਾਰਕੰਡੇ ਦੇ ਬਰਾਬਰ ਆ। ਦੇਖੋ, ਇਹ ਨਾਰਕੰਡੇ ਤੋਂ ਰੋਹੜੂ ਨੂੰ ਜਾਂਦਾ ਰਾਹ, ਇੱਧਰ ਨੂੰ ਆਪਣੇ ਲੋਕ ਆਉਂਦੇ ਨਹੀਂ ਹੈਗੇ ਕਿਉਂਕਿ ਰੋਹੜੂ ਨੂੰ ਕਿਸੇ ਨੂੰ ਇੰਨਾ ਪਤਾ ਨਹੀਂ ਨਾ। ਪਰ ਇਹ ਵੀ ਦੇਖਣ ਲਾਇਕ ਜਗ੍ਹਾ ਹੈਗੀ, ਇੱਥੇ ਵੀ ਰਾਤ ਨੂੰ ਬੰਦਾ, ਇੱਧਰ ਹੋਟਲ ਹਾਟਲ ਤਾਂ ਹੈ ਨਹੀਂ ਇੰਨੇ, ਟਾਵੇਂ ਟੂਵੇਂ ਹੋਸਟ ਹੋਸਟ ਨੇ, ਹੋਮ ਸਟੇ, ਬੰਦਾ ਰੁਕ ਜਾਵੇ ਉਰੇ ਚਾਹੇ। ਵਧੀਆ ਜਗ੍ਹਾ ਹੈਗੀ। ਹੁਣ ਉੱਚੀਆਂ ਉੱਚੀਆਂ ਚੋਟੀਆਂ ਬਰਫ਼ ਦੀਆਂ ਦੀਂਹਦੀਆਂ ਨੇ ਇੱਥੋਂ ਪੂਰੀਆਂ। ਇੱਥੇ ਇੱਕ ਜਗ੍ਹਾ ਹੈਗੀ ਉੱਚੇ ਜਾ ਕੇ, ਉੱਥੋਂ ਜਿਹੜਾ ਅਸੀਂ ਜੰਸਲ ਪਾਸ ਦੇਖ ਕੇ ਆਏ ਆ, ਉਹਦੀ ਚੋਟੀ ਇੱਥੋਂ ਦਿਖਦੀ ਆ ਜੰਸਲ ਪਾਸ ਦੀ। ਇਹ ਵੀ ਮਤਲਬ ਦੇਖਣ ਵਾਲੀ ਜਗ੍ਹਾ ਹੈਗੀ। ਅਸੀਂ ਤਾਂ ਉਹੀ ਆ ਗਏ, ਸਾਨੂੰ ਕਿਹੜਾ ਪਤਾ ਸੀ ਵੀ ਇੱਧਰ ਕੋਈ ਪਾਸ ਪੈਂਦਾ ਹੋਊਗਾ। ਅਸੀਂ ਤਾਂ ਰੋਹੜੂ ਤੋਂ ਨਾਰਕੰਡੇ ਦਾ ਰੋਡ ਪਾਇਆ, ਵਿੱਚ ਦੀ ਪਿੰਡਾਂ ਵਾਲਾ ਰੋਡ ਆ ਇਹ। ਪਰ ਇਹ ਵੀ ਜੇ ਆਪਾਂ ਇਹ ਰੋਡ ਤੇ ਹੁਣ ਤੋਂ ਮਹੀਨਾ ਕੁ ਪਹਿਲਾਂ ਆਈਏ, ਜਿਵੇਂ ਮਾਰਚ ਦੀ ਸਟਾਰਟਿੰਗ 'ਚ, ਫਿਰ ਇੱਥੇ ਪੂਰੀ ਬਰਫ਼ ਮਿਲੂ ਆਪਾਂ ਨੂੰ। ਹੁਣ ਤਾਂ ਖੁਰ ਗਈ, ਹੁਣ ਤਾਂ ਆਹ ਦੇਖੋ ਐਂ ਆ ਟਾਵੀਂ ਟਾਵੀਂ, ਫਿਰ ਆਪਾਂ ਨੂੰ ਪੂਰੀ ਮਿਲੂਗੀ। ਜਿਵੇਂ ਹੁਣ ਅਪ੍ਰੈਲ ਦੇ, ਮੈਨੂੰ ਲੱਗਦਾ ਚਾਰ ਪੰਜ ਅਪ੍ਰੈਲ ਅੱਜ, ਤੇ ਜ਼ਿਆਦਾ ਦੂਰ ਵੀ ਨਹੀਂ ਇਹ। ਸ਼ਿਮਲੇ ਤੋਂ ਨਾਰਕੰਡਾ, ਉਹ ਮੇਰੇ ਖਿਆਲ ਨਾਲ ਸ਼ਿਮਲੇ ਤੋਂ ਨਾਰਕੰਡਾ ਪਚਵੰਜਾ ਕਿਲੋਮੀਟਰ ਹੋਣਾ, ਪਚਵੰਜਾ ਸੱਠ ਇੰਨਾ ਕੀ ਹੋਣਾ। ਨਾਰਕੰਡੇ ਤੋਂ ਇੱਧਰ ਨੂੰ ਆ ਜਾਂਦੇ, ਨਾਰਕੰਡੇ ਤੋਂ ਇੱਧਰ ਨੂੰ ਆਹ ਪਾਸ ਆ ਜਿਹੜਾ ਦਸ ਬਾਰਾਂ ਕਿਲੋਮੀਟਰ ਆ।
ਦੇਖ ਕਿੱਡੇ ਕਿੱਡੇ ਢੇਰ ਲੱਗੇ ਬਰਫ਼ ਦੇ। ਆਹ ਦੇਖੋ ਜੀ, ਹੁਣ ਇੰਨਾ ਆਪਾਂ ਨੂੰ ਫਾਇਦਾ ਹੋ ਗਿਆ ਵੀ ਹੁਣ ਗੱਡੀ ਨਿਊਟਰਲ ਭੱਜੀ ਜਾਂਦੀ ਆ। ਆਪਾਂ ਪਹਿਲਾਂ ਦੋ ਕਿਲੋਮੀਟਰ ਨਿਊਟਰਲ ਆਏ, ਉਸ ਤੋਂ ਬਾਅਦ ਪੰਜ ਕਿਲੋਮੀਟਰ ਚੜ੍ਹਾਈ ਚੜ੍ਹੀ ਆਪਾਂ। ਪੰਜ ਕਿਲੋਮੀਟਰ ਚੜ੍ਹਾਈ ਚੜ੍ਹ ਕੇ ਹੁਣ ਫੇਰ ਗੱਡੀ ਨਿਊਟਰਲ ਜਾ ਰਹੀ ਆ। ਹੁਣ ਗਰਮ ਵਾਲੀ ਸੂਈ ਵੀ ਜਮਾਂ ਥੱਲੇ ਆ ਗਈ, ਅੱਧ ਤੋਂ ਵੀ ਥੱਲੇ ਆ ਗਈ। ਆ ਦੇਖੋ ਕਿੰਨਾ ਵਧੀਆ ਰਾਹ ਆ ਗਿਆ, ਉੱਤੇ ਬਰਫ਼ ਹੀ ਬਰਫ਼ ਪਈ ਹੋਈ ਆ। ਜਮਾਂ ਨਾਰਕੰਡਾ ਦੇ ਨੇੜੇ ਆ ਇਹ, ਇੱਥੋਂ ਛੇ ਸੱਤ ਕਿਲੋਮੀਟਰ ਰਹਿ ਗਿਆ ਨਾਰਕੰਡਾ। ਬਸ ਨਾਰਕੰਡੇ ਜਾ ਕੇ ਗੱਡੀ ਸੈੱਟ ਕਰਾਉਣੇ ਆ। ਇਹਦਾ ਜਿਹੜਾ ਉਹ ਆ ਰੇਡੀਏਟਰ, ਉਹ ਸਾਫ਼ ਕਰਵਾਉਣੇ ਆ। ਸਾਫ਼ ਕਰਵਾ ਕੇ ਪਾਣੀ ਸਾਰਾ ਕਢਵਾ ਕੇ ਫਿਰ ਕੂਲੈਂਟ ਪਵਾਉਣੇ ਆ। ਫਿਰ, ਫਿਰ ਉਹਨਾਂ ਨੂੰ ਕਹਿੰਦੇ ਆ ਹੋਰ ਦੇਖ ਲਓ ਜੋ ਕਰਨਾ। ਆਹ ਦੇਖੋ ਪਿਆਰਿਓ, ਆਹ ਆ ਗਿਆ ਟੌਪ ਦਾ ਹਾਈਵੇ ਪੂਰਾ। ਇਹ ਉਹੀ ਹਾਈਵੇ ਆ ਸ਼ਿਮਲੇ ਵਾਲਾ, ਸ਼ਿਮਲਾ, ਨਾਰਕੰਡਾ, ਕੁਫਰੀ, ਰਾਮਪੁਰ, ਫਿਰ ਅੱਗੇ ਕਨੌਰ, ਕਲਪਾ, ਕਾਜਾ, ਤਾਬੋ, ਨਾਕੋ। ਇਹ ਮੇਨ ਹਾਈਵੇ ਸਿੱਧਾ ਇਹੀ ਹਾਈਵੇ ਜਾਂਦਾ ਗਾ। ਇਹ ਮੇਰੇ ਖਿਆਲ ਨਾਲ ਉਹ ਹਾਈਵੇ ਆ ਜਿਹੜਾ ਫਿਰੋਜ਼ਪੁਰ ਤੋਂ ਸ਼ੁਰੂ ਹੁੰਦਾ, ਉਹੀ ਹਾਈਵੇ ਆ ਇਹ ਬਾਰਡਰ ਤੋਂ ਬਾਰਡਰ ਤੱਕ। ਹੁਣ ਆਪਾਂ ਰਾਹ 'ਚ ਰੁਕ ਕੇ ਸਿੱਧੂ ਖਾਣਾ, ਸਿੱਧੂ ਮਿੱਠੇ ਵਾਲਾ ਸਿੱਧੂ। ਗੱਡੀ ਤਾਂ ਹੁਣ ਠੀਕ ਜਿਹੀ ਲੱਗਦੀ ਆ, ਚੱਲ ਅੱਗੇ ਜਾ ਕੇ ਰੇਡੀਏਟਰ ਸਾਫ਼ ਕਰਾ ਲਾਂਗੇ, ਸਿੱਧੂ ਖਾਂਦੇ ਆ ਅੱਗੇ ਜਾ ਕੇ। ਅੱਜ ਚਹਿਲ ਘੁੰਮਾਂਗੇ ਪਿਆਰਿਓ, ਚਹਿਲ, ਜੇ ਰੱਬ ਨੇ ਚਾਹਿਆ ਤਾਂ। ਪੰਜਾਬ ਦੀ ਰਾਜਧਾਨੀ ਪੁਰਾਣੀ ਚਹਿਲ, ਮਹਾਰਾਜਾ ਭੁਪਿੰਦਰ ਸਿੰਘ ਦਾ ਮਹਿਲ। ਵੈਸੇ ਤਾਂ ਉਹ ਕਹਿੰਦਾ ਲੋੜ ਨਹੀਂ, ਜਿਹਨੂੰ ਮੈਂ ਫੋਨ ਕਰਿਆ ਉਹਦੇ ਬੰਦੇ ਨੂੰ, ਕਹਿੰਦਾ ਹੁਣ ਚੱਲਦੀ ਆ ਲ- ਚਲਾਈ ਚੱਲ, ਕੀ ਲੋੜ ਆ, ਪਰ ਫੇਰ ਵੀ ਕਰਾ ਲੈਂਦੇ ਆਪਾਂ ਯਾਰ ਛੱਡ ਪਰੇ।
ਹਾਂ।
ਐਂ ਆ ਨਾ, ਇਹ ਆਪਣੀ ਗੱਡੀ ਬਹੁਤ ਕੀਮਤੀ ਆ। ਪਿਆਰਿਓ ਆਪਾਂ ਹੁਣ ਇਹਦਾ ਉਹ ਸਾਫ਼ ਕਰਾ ਲਿਆ ਪਾਣੀ ਵਾਲਾ, ਤੇ ਵਿੱਚੋਂ ਬਹੁਤ ਕਾਲਾ ਕਾਲਾ ਨਿਕਲਿਆ ਪਾਣੀ, ਭਾਫ ਮਾਰਦਾ ਸੀ ਕਾਲਾ ਕਾਲਾ ਪਾਣੀ ਰੇਡੀਏਟਰ ਚੋਂ। ਤੇ ਕੂਲਨੈਟ ਰਾਹ 'ਚ ਆਪਾਂ ਨੂੰ ਦੇਖ ਲਾ, ਐਡੇ ਵਧੀਆ ਬੰਦੇ ਆ ਹਿਮਾਚਲੀ, ਐਵੇਂ ਸਾਲੇ ਪੰਜਾਬੀ ਮਰੀ ਜਾਂਦੇ ਆ ਮਗਜ, ਹਿਮਾਚਲ ਨਾ ਜਾਓ, ਐ ਨਾ ਕਰੋ, ਊਂ ਨਾ ਕਰੋ। ਸਾਡੀ ਪਤਾ ਕਿੰਨੀ ਮਦਦ ਕਰੀ ਕੱਲ ਉੱਥੇ ਪੰਪ ਤੇ। ਉਹ ਬਾਈ ਕਹਿੰਦਾ, ਕਹਿੰਦਾ ਮੈਂ ਇੱਕ ਵਾਰ ਅੰਮ੍ਰਿਤਸਰ ਗਿਆ ਸੀ, ਕਹਿੰਦਾ ਅੰਮ੍ਰਿਤਸਰ ਮੇਰੇ ਨਾ ਮੂੰਹ ਤੇ ਤਿਰੰਗਾ ਲਾ ਕੇ ਮੇਰੇ ਤੋਂ ਹਜ਼ਾਰ ਹਜ਼ਾਰ ਮੰਗਣ ਲੱਗ ਗਏ, ਉਹ ਸੱਚ ਬਾਘਾ ਬਾਰਡਰ। ਕਹਿੰਦਾ ਉੱਥੇ ਫਿਰ ਤੁਹਾਡੇ ਵਰਗਾ ਇੱਕ ਨਿਹੰਗ ਆਇਆ, ਕਹਿੰਦਾ ਉਹਨੇ ਮੈਨੂੰ ਕਿਹਾ, ਉਹਨੇ ਮੈਨੂੰ ਬੱਸ ਚੜਾਇਆ, ਬੱਸ ਚੜਾ ਕੇ ਕਹਿੰਦਾ ਅੰਮ੍ਰਿਤਸਰ ਉਤਰੀ, ਕਹਿੰਦਾ ਹੁਣ ਦੇਖਦਾ ਤੈਨੂੰ ਕੌਣ ਕੋਈ ਕਹਿੰਦਾ, ਕਹਿੰਦਾ ਮੇਰੀ ਮਦਦ ਕਰੀ ਸੀ, ਕਹਿੰਦਾ ਤਾਂ ਕਹਿੰਦਾ ਮੈਨੂੰ ਸਹੀ ਲੱਗਿਆ, ਵਧੀਆ ਲੱਗਿਆ। ਉਹਨੇ ਇੰਨੀ ਸਾਡੀ ਮਦਦ ਕਰੀ ਕੱਲ, ਗੱਡੀ ਤੇ ਬਾਲਟੀਆਂ ਭਰ ਭਰ ਪਾਣੀ ਦੀਆਂ ਮਾਰੀਆਂ, ਵਿੱਚ ਪਾਣੀ ਪਾਇਆ ਰੇਡੀਏਟਰ ਦੇ, ਤੇ ਆਉਣ ਲੱਗੇ ਸਾਨੂੰ ਉਹਨੇ ਕੂਲਨੈਟ ਦੇਤਾ ਇੰਨਾ ਸਾਰਾ। ਨਹੀਂ ਕਿਹੜਾ ਦਿੰਦਾ ਕਿਸੇ ਨੂੰ ਕੂਲਨੈਟ। ਤੇ ਇੱਥੇ ਹੋਰ ਛੱਡੋ, ਜਿਹੜੇ ਬਾਈ ਨੇ ਸਾਡਾ ਸਾਫ਼ ਕਰਿਆ ਰੇਡੀਏਟਰ, ਉਹ ਮਤਲਬ ਇਹ ਆ ਵੀ ਬੰਦਿਆਂ ਨਾਲ ਗੱਲਾਂ ਮਾਰਨੀਆਂ ਪੈਂਦੀਆਂ। ਹੁਣ ਜੇ ਆਪਾਂ ਉੱਥੇ ਜਾ ਕੇ ਕਹਿੰਦੇ ਲੈ ਬਾਈ ਯਾਰ ਆਹ ਰੇਡੀਏਟਰ ਸਾਫ਼ ਕਰ ਦੇ, ਕੋਈ ਉਹਦੇ ਨਾਲ ਗੱਲ ਕਰ ਦੇਣਾ, ਉਹਨੇ ਕਹਿਣਾ, ਉਹਨੇ ਕਰ ਕੁਰ ਕੇ ਕਹਿਣਾ ਸੀ ਲਿਆਓ ਪੰਜ ਸੌ ਰੁਪਈਆ। ਹੁਣ ਆਪਾਂ ਉਹਦੇ ਨਾਲ ਗੱਲਾਂ ਬਾਤਾਂ ਕਰੀਆਂ, ਹਾਲ ਚਾਲ ਪੁੱਛਿਆ, ਦੱਸਿਆ ਬਾਈ ਇੱਥੋਂ ਘੁੰਮ ਰਹੇ ਆ, ਇੱਥੇ ਇੱਥੇ ਜਾ ਰਹੇ ਆ, ਇੰਨਾ ਘੁੰਮ ਕੇ ਆਏ ਆ। ਉਹਨੇ ਉਹਦਾ ਉਹਦਾ ਇੰਟਰਸਟ ਬਣਿਆ, ਉਹਨੇ ਵੀ ਪੁੱਛਿਆ, ਉਹਦਾ ਪਿੰਡ ਪੁੱਛਿਆ, ਗੱਲਾਂ ਕਰਦੇ ਕਰਦੇ ਫੇਰ ਉਹ ਬਾਈ ਨੇ ਸਿਰਫ ਸੌ ਰੁਪਈਆ ਲਿਆ ਸਾਤੋਂ, ਸੌ ਰੁਪਈਆ। ਲਓ ਜੀ, ਇਹ ਆਪਾਂ ਹੁਣ ਫਿਰਦੇ ਆ ਕੁਫਰੀ। ਇੱਥੇ ਖਾਸਾ ਕੁਛ ਹੁੰਦਾ, ਇੱਥੇ ਹਾਰਸ ਰਾਈਡਿੰਗ ਹੁੰਦੀ ਆ ਘੋੜਿਆਂ ਦੀ, ਜਾਂ ਤੁਰ ਕੇ ਵੀ ਟਰੈਕਿੰਗ ਕਰ ਸਕਦੇ ਆਂਗੇ ਉੱਤੇ ਫਾਗੂ ਪੀਕ, ਮਹਾਸੂ ਪੀਕ, ਨਾਗ ਟੈਂਪਲ, ਸਾਰਾ ਕੁਝ ਕਰ ਸਕਦੇ ਆ ਇੱਥੇ। ਸਾਰੇ ਬਸੋਂ ਵਾਲੇ ਨੇ ਉਹ, ਜਿੱਥੇ ਉੱਪਰ ਬੱਦਲ ਆ ਉਹਨਾਂ ਦੇ ਥੱਲੇ ਨੇ ਜਿਹੜੇ, ਉਹ ਸਾਰੇ ਬਰਫਾਂ ਵਾਲੇ ਪਹਾੜ ਨੇ। ਉਹ ਜਿਹੜੇ ਪਹਾੜ ਨੇ ਬਰਫਾਂ ਵਾਲੇ, ਉਹਨਾਂ ਦੇ ਪਰੇ ਕਿਤੇ ਜਾ ਕੇ ਮਨਾਲੀ ਮਨੂਲੀ ਆ ਗਈ, ਇਹ ਵਿੱਚ ਜੇ ਆ ਜਾਂਦੇ ਨੇ ਸਾਰੇ। ਆਹ ਦੇ ਲਓ ਪਿਆਰਿਓ, ਹੁਣ ਆਪਾਂ ਪਹੁੰਚ ਗਏ ਕੁਫਰੀ ਦੀ ਜੂਹ 'ਚ। ਇੱਥੇ ਆਏ ਤਾਂ ਆਪਾਂ ਪਹਿਲਾਂ ਵੀ ਹੋਏ ਆ ਦੋ ਹਜ਼ਾਰ ਬਾਈ 'ਚ। ਇੱਥੋਂ ਆਪਾਂ ਉਹ ਲੈ ਕੇ ਜਾਣੇ ਆ ਜਿਹੜੇ ਆ ਹੁੰਦੇ ਨੇ, ਆਹ ਦੇਖ ਹਨਾ, ਆਹ ਚੀਜ਼ ਵੀ ਬੜੀ ਘੈਂਟ ਆ, ਆਹ ਆਹ ਵੀ ਰੱਖਣ ਵਾਲੀ ਆ ਘਰੇ ਦਾਲਣ। ਪਹਿਲਾਂ ਪਹਿਲਾਂ ਦੇਖ ਲਾ ਐਲਫਾ ਟਾਵਰ ਦਾ ਵਿਕਦਾ ਹੁੰਦਾ ਸੀ, ਹੁਣ ਆਹ ਬੁਰਜ ਖਲੀਫਾ ਵੀ ਵਿਕਣ ਲੱਗ ਗਿਆ। ਪਹਿਲਾਂ ਐਲਫਾ ਪਹਿਲਾਂ ਆਹ ਵਿਕਦਾ ਹੁੰਦਾ ਸੀ ਹਨਾ। ਹਾਂ, ਇੱਕ ਅਸੀਂ ਨਾ ਉੱਥੋਂ ਲਿਆਏ ਸੀਗੇ ਮੈਕਲੋਡਗੰਜ ਤੋਂ, ਇੰਨੀ ਘੈਂਟ ਆ, ਘੰਟੀਆਂ ਜਿਹੀਆਂ ਵੱਜਦੀਆਂ ਸੀਗੀਆਂ। ਜਿਵੇਂ ਆਹ ਦੇਖ ਊਂਠ, ਊਂਠ ਦਾ ਜੋੜਾ, ਆਹ ਉੱਲੂ ਦਾ ਜੋੜਾ। ਉਹ ਦੇਖੋ ਜਹਾਜ਼, ਉਹ ਤੀਰ ਕਮਾਨ ਜਿਹਾ ਹੈਗਾ। Tuesday close. ਆਹ ਦੇਖੋ ਕੀ ਬਣਿਆ ਹੋਇਆ,
अभी आऊँगा मैं कल, फिर सोमवार तो देखता हूँ। हम्म, बढ़िया चला तेरा, आ जा तू यहीं पे,
ਹਿਮਾਲਯਨ ਪਿਗ ਬਣਿਆ ਹੋਇਆ। ਆਹ ਦੇਖ,
इधर दिल्ली रोड पे, निशान जी वहीं पे है।
ਅਡਲਟ ਦੀ ਸੱਠ ਰੁਪਈਏ ਆ। ਤੇਂਦੂਆ
কতটা জায়গা দিয়েছে দেখ।
ਹੈ ਕਿੱਥੇ ਹੈਗਾ? ਹੈ ਨਹੀਂ ਕਿਤੇ। ਦੇਖ ਉਹ ਬੈਠਾ ਓਏ, ਉਹ ਬੈਠਾ ਸੁੱਤਾ ਪਿਆ ਗਾ, ਦਿਖਦਾ ਨਹੀਂ ਇਹ ਚ। ਆਹ ਤਾਂ ਮੁਰਗੀਆਂ ਨੇ ਹਨਾ। ਆਹ ਦੇਖ, ਇਹੋ ਜਿਹੇ ਪੁਲ ਤੇ ਉਹ ਮੇਰੀ ਫੋਟੋ ਖਿਚਾਈ ਹੋਈ ਸੀਗੀ, ਉਹ ਉਹ ਬਹੁਤ ਦੋ ਤਿੰਨ ਸਾਲ ਲੱਗੀ ਰਹੀ ਫੇਸਬੁੱਕ ਤੇ। ਪਤਾ ਨਹੀਂ ਆਹ ਪੁਲ ਸੀ, ਇੱਕ ਅੱਗੇ ਜਾ ਕੇ ਹੋਊ ਇਹੋ ਜਿਹਾ ਜਾਂ ਉਹ ਹੋਣਾ। ਹਾਂ ਦੇਖੋ ਕਿੰਨਾ ਸੋਹਣਾ ਹਨਾ, ਕਮਾਲ ਦਾ ਪੰਛੀ ਆ ਓਏ। ਪੂੰਛ ਕਿੰਨੀ ਲੰਬੀ ਆ ਇਹਦੀ ਹਨਾ।
ਕਿੰਨੇ ਰੰਗ ਨੇ ਇਹਦੇ ਵਿੱਚ, ਦੇਖ ਲਾ, ਪੀਲਾ ਰੰਗ, ਕਾਲਾ ਰੰਗ, ਚਿੱਟਾ ਰੰਗ, ਆ ਗੁਲਾਬੀ ਜਿਹਾ ਰੰਗ, ਮਹਿੰਦੀ ਰੰਗਾ। ਆਹ ਕਹੀ ਜੀਆਂ ਮੁਰਗੀਆਂ ਨੇ ਓਏ, ਇਹ ਉਹੀ ਜਿਹੀਆਂ ਨਹੀਂ ਜਿਹੀ ਜਿਹੀਆਂ ਆਪਾਂ ਉੱਥੇ ਗਏ ਸੀਗੇ, ਆਹ ਉੱਥੇ ਇਹੋ ਜਿਹੀਆਂ ਹੀ ਸੀ ਯਾਰ, ਹਨਾ? ਰੇਨੂਕਾ, ਰੇਨੂਕਾ ਚ ਇੱਥੇ ਤੈਨੂੰ ਕਹੀ ਤਾਂ ਜਾਂਦਾ ਯਾਰ, ਬਹੁਤ ਕੁਛ ਆ ਸੀ ਜਦੋਂ ਜਦੋਂ ਅਸੀਂ ਆਏ ਸੀ, ਉਦੋਂ ਤਾਂ ਬਹੁਤ ਕੁਛ ਸੀ ਉਰੇ, ਅੱਜ ਤੋਂ ਢਾਈ ਤਿੰਨ ਤਿੰਨ ਸਾਲ ਪਹਿਲਾਂ। ਉਹ ਦੇਖ ਓਏ, ਉਹ ਫਿਰਦਾ ਭਾਲੂ। ਇਹ ਤਾਂ ਬੰਦੇ ਨੂੰ ਤਾਂ ਮਾਰ ਦਿੰਦਾ ਇਹ, ਬਾਹਲਾ ਫੁਰਤੀਲਾ ਹੁੰਦਾ, ਭਾਰ ਬਾਹਲਾ ਹੁੰਦਾ ਨਾ ਇਹਦੇ ਨਾਲ। ਹਲੇ ਬਾਘ ਤੇਂਦੂਏ ਤੋਂ ਤਾਂ ਬੰਦਾ ਬਚ ਸਕਦਾ, ਇਹ ਤੋਂ ਨਹੀਂ ਬਚ ਸਕਦਾ ਉਹਦੇ ਨਾ। ਉਹ ਉੱਥੇ ਹੇਮਕੁੰਟ ਸਾਹਿਬ ਕਹਿੰਦੇ ਬੋਰੀਆਂ ਕੁਆਂਟਲ ਕੁਆਂਟਲ ਦੀਆਂ, ਪੰਜਾਹ ਪੰਜਾਹ ਕਿਲੋ ਦੀਆਂ ਚੱਕ ਕੇ ਲੈ ਜਾਂਦਾ ਇਹ। ਸੁੱਤਾ ਪਿਆ ਹਨਾ। ਅੱਗੇ ਤਾਂ ਇੱਥੇ ਬਹੁਤ, ਅੱਗੇ ਤਾਂ ਬੀਬੀਆਂ ਸਫਾਈ ਸਫੂਈ ਕਰਦੀਆਂ ਹੁੰਦੀਆਂ ਸੀ ਆਲੇ ਦੁਆਲੇ। ਜ਼ਿਆਦਾ ਹਲੇ ਸੀਜ਼ਨ ਨਹੀਂ ਹੈਗਾ, ਸੀਜ਼ਨ 'ਚ ਜ਼ਿਆਦਾ ਹੁੰਦਾ ਹਨਾ। ਸੀਜ਼ਨ 'ਚ ਸਫਾਈ ਰੱਖਦੀਆਂ ਨੇ ਬੀਬੀਆਂ, ਬਹੁਤ ਸਫਾਈ ਰੱਖਦੀਆਂ ਸੀ। ਇੱਥੇ ਖੜੀਆਂ ਹੁੰਦੀਆਂ ਸੀ ਵੀ ਇੱਧਰ ਨਹੀਂ ਜਾਣਾ, ਐ ਨਹੀਂ ਜਾਣਾ। ਉਹ ਫਿਰ ਸੀਜ਼ਨ 'ਚ ਮਈ ਮੂਈ 'ਚ ਕਰਨਗੀਆਂ ਉੱਦਾਂ। ਆਹ ਝੌਂਪੜੀ ਜਿਹੀ ਕੀ ਆ, ਦੇਖ ਕੇ ਆਈਏ। ਵੈਸੇ ਹੀ ਬਣੀ ਹੋਈ ਆ ਬੈਠਣ ਲਈ। ਆ ਗਈ ਆ ਤਹਿਰ, ਦੇਖ ਲਾ ਇੰਨੇ ਨਾਂ ਨੇ, ਆਪਾਂ ਨੂੰ ਨਾਂ ਵੀ ਨਹੀਂ ਯਾਦ ਹਨਾ। ਹਿਮਾਲਿਆ ਤਹਿਰ ਇੱਥੇ ਰਹਿੰਦੀ ਆ? ਹਿਮਾਲਿਆ ਤਹਿਰ ਨਹੀਂ, ਇੱਥੇ ਤਾਂ ਨਹੀਂ ਰਹਿੰਦੀ ਹੋਣੀ। ਗੋਰਲ, ਹਿਮਾਲਿਅਨ ਗੋਰਲ ਆਹ ਬੈਠੀ ਆ ਹਿਮਾਲਿਅਨ ਗੋਰਲ। ਬੜਾ ਬਹੁਤ ਹੈ ਇਹ, ਹੈ ਨਾ? ਹਾਂ।
आय आय।
ਸਾਂਬਰ, ਸਾਂਬਰ ਦਾ ਇਹ ਸਾਂਬਰ ਦੇ ਬੱਚੇ ਨੇ ਫਿਰ।
बट चटनी लग रही है।
ਇਹ ਦੇਖ,
ये टाइम का
ਹਿਮਾਲਿਅਨ ਕਸਤੂਰੀ ਮ੍ਰਿਗ।
ਇਹ ਓਰੀਜਨਲ ਨੇ ਜੀ, ਇਹ ਸਾਰੀਆਂ ਓਰੀਜਨਲ ਨੇ, ਇਹਨਾਂ ਨੇ ਰੱਖੀਆਂ ਹੋਈਆਂ ਨੇ ਉਹ ਕਰਕੇ ਦਵਾਈਆਂ ਦਵਾਈਆਂ ਲਗਾ ਕੇ। ਆ ਇਹਨਾਂ ਦਾ ਹੈਂ
যখন মরে যায় সেটা জিনিসপত্র হয়ে যায়।
ਇਹਦੇ ਸਿੰਗ ਜੇ ਮਿਲ ਜਾਣ, ਉਹ ਦੇਖ ਕਿੰਨਾ ਵਧੀਆ ਸਿੰਗ ਆ ਨਾ, ਬਹੁਤ ਘੈਂਟ ਸ਼ਾਸਤਰ ਬਣੂ ਇਹਦਾ ਵੀ। ਬਾਰਲ ਬਲੂ ਸ਼ਿਪ ਆ ਸਾਰੇ ਓਰੀਜਨਲ ਇਹਨਾਂ ਨੇ ਰੱਖੇ ਹੋਏ ਨੇ, ਮੈਡੀਸਨ ਲਾ ਕੇ, ਦਵਾਈਆਂ ਦਵਾਈਆਂ ਲਾ ਕੇ। ਅਸੀਂ ਪਿਛਲੀ ਵਾਰ ਪਿਛਲੀ ਵਾਰ ਪੁੱਛ ਕੇ ਗਏ ਸੀ ਨਾ ਇਹਨਾਂ ਨੂੰ, ਉਹ ਕਹਿੰਦੇ ਸਭ ਓਰੀਜਨਲ ਨੇ। ਆਹ ਆਹ ਦੇਖ ਜਿਹੜਾ ਉਹ ਚੂਹਾ ਜਿਹਾ ਹੁੰਦਾ, ਦੇਖ ਆਹ ਦੇਖ ਕਿੰਨੇ ਪੰਛੀ ਆ, ਆਪਣੇ ਤਾਂ ਗਿਣੇ ਵੀ ਨਹੀਂ ਜਾਣੇ। Jungle cat, white rat, leopard, ਹਾ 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 ਲੈਪਰਡ। ਇੱਥੇ ਬਰਸਾਤਾਂ ਜਿਹਾ ਜਾਊ ਨਾ ਬੰਦਾ, ਬਰਸਾਤਾਂ 'ਚ ਇੱਥੇ ਧੁੰਦ ਹੀ ਧੁੰਦ ਰਹਿੰਦੀ ਆ ਹਰ ਪਾਸੇ, ਧੁੰਦ ਹੀ ਧੁੰਦ, ਬਹੁਤ ਧੁੰਦ ਰਹਿੰਦੀ ਆ। ਜੁਲਾਈ ਅਗਸਤ ਇਹ ਮਹੀਨਿਆਂ 'ਚ। ਆਹ ਲੋ ਪਿਆਰਿਓ, ਹੁਣ ਘੁੰਮਦੇ ਘੁੰਮਦੇ ਚੈਲ ਆ ਗਏ। ਆ ਚੈਲ ਦਾ ਬਾਜ਼ਾਰ ਆ, ਇੱਥੋਂ ਚੜ੍ਹਾਈ ਚੜ੍ਹ ਕੇ ਆਏ ਆ। ਇਹ ਚੜ੍ਹਾਈ ਚੜ੍ਹ ਕੇ ਗੁਰਦੁਆਰਾ ਸਾਹਿਬ ਆ ਚੈਲ ਦਾ, ਉਹ ਵੀ ਦੇਖ ਲਈਏ। ਕਿੰਨਾ ਪੁਰਾਣਾ ਘਰ ਆ ਨਾ, ਹੋਣਾ ਮੇਰੇ ਹਿਸਾਬ ਨਾਲ ਪੰਜਾਹ ਸਾਲ ਪੁਰਾਣਾ ਕਿ ਨਹੀਂ। ਸੋਲਨ ਜ਼ਿਲ੍ਹੇ 'ਚ ਆ ਗਿਆ ਇਹ, ਜ਼ਿਲ੍ਹਾ ਸੋਲਨ ਤੇ ਸ਼ਿਮਲਾ ਜ਼ਿਲ੍ਹਾ ਕੱਟਿਆ ਗਿਆ ਫਿਰ, ਹਨਾ। ਉੱਨੀ ਸੌ ਸੱਤ 'ਚ ਬਣਾਇਆ ਸੀ ਇਹ ਭਰਾ ਭੁਪਿੰਦਰ ਨੇ।
ਵਿੱਚ ਰਾਹ ਨਹੀਂ ਆਇਆ ਸੀ ਜਿਹੜਾ ਸਿੱਧਾ ਸ਼ਿਮਲੇ ਨੂੰ ਜਾਂਦਾ, ਇੱਧਰ ਸ਼ਿਮਲਾ ਪੈ ਗਿਆ।
ਹਾਂ ਆਹੋ, ਆਹ ਦੇਖੋ ਪਿਆਰਿਓ, ਆਹ ਆ ਗਿਆ ਗੁਰਦੁਆਰਾ ਸਾਹਿਬ।
ਦਰਸ਼ਨ ਹੁੰਦਾ। ਉਦੋਂ ਦੀ ਇਮਾਰਤ ਆ ਬਹੁਤ ਪੁਰਾਣੀ, ਦੇਖੋ। ਹਲੋ, ਆਹ ਬਾਬਾ ਜੀ ਨੇ ਇੱਥੇ ਮੁੱਖ ਸੇਵਾਦਾਰ। ਆਹ ਦੇਖੋ, ਇਹ ਗੁਰਦੁਆਰਾ ਸਾਹਿਬ ਪਟਿਆਲਾ ਮਹਾਰਾਜਾ ਭੁਪਿੰਦਰ ਸਿੰਘ ਨੇ ਬਣਵਾਇਆ ਸੀ ਜਦੋਂ ਚਹਿਲ ਆਪਣੀ ਰਾਜਧਾਨੀ ਸੀਗੀ, ਉਦੋਂ ਰਾਜਧਾਨੀ ਬਣਾਈ ਸੀ ਇੱਥੇ। ਅੰਗਰੇਜ਼ਾਂ ਨੇ ਕੱਢਤਾ ਸੀ ਨਾ ਚਹਿਲ ਚੋਂ, ਬੈਨ ਕਰਤਾ ਸੀ ਉਹ ਸ਼ਿਮਲੇ ਤੋਂ, ਉਦੋਂ ਫਿਰ ਚਹਿਲ 'ਚ ਰਾਜਧਾਨੀ ਬਣਾਈ ਸੀ। ਇੱਥੇ ਆਪਣਾ ਅੱਗੇ ਜਾ ਕੇ ਉਹ ਮਹਿਲ ਵੀ ਆ ਉਹਨਾਂ ਦਾ, ਕਿਲ੍ਹਾ। ਆਹ ਦੇਖੋ, ਆਹ ਲੋਕੇਸ਼ਨ ਆਲੇ ਦੁਆਲੇ, ਉਹ ਥੱਲੇ ਬਾਜ਼ਾਰ ਆ, ਉਹ ਦੇਖੋ ਗੱਡੀਆਂ ਆਉਂਦੀਆਂ।
ਮੇਰੇ ਤਾਂ ਤਕਰੀਬਨ ਹੁਣ ਡੇਢ ਸੌ ਚੈਨਲਾਂ ਤੇ ਇੰਟਰਵਿਊ ਹੋਣੇ ਮੇਰੇ। ਹਾਂਜੀ, ਪਰਸੋਂ ਵੀ ਹੋਏ ਕਿ ਅੱਜ ਹਰ ਕੋਈ ਯੂਟਿਊਬਰ ਬਣਿਆ।
ਆਹ ਦੇਖੋ, ਆਹ ਹਾਲ ਆ ਗੁਰੂ ਘਰ ਦਾ, ਜੇ ਕਿਸੇ ਨੇ ਇੱਥੇ ਸੌਣਾ, ਆਰਾਮ ਕਰਨਾ, ਰੈਸਟ ਕਰਨੀ। ਆਹ ਦੇਖੋ, ਆਹ ਉਹ ਬਾਬਾ ਜੀ ਦਾ ਕਮਰਾ ਗਾ ਜਿਹੜੇ ਇੱਥੇ ਸੇਵਾ ਕਰਦੇ ਨੇ ਮੁੱਖ। ਆਹ ਥੰਬ ਬਣੇ ਹੋਏ, ਉੱਤੇ ਟੀਨਾਂ ਪਈਆਂ ਹੋਈਆਂ। ਆਹ ਦੇਖੋ, ਮਤਲਬ ਇੱਥੇ ਤੀਹ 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 ਕੁ ਮੈਂਬਰ ਪੈ ਸਕਦੇ ਨੇ। ਆਹ ਨਾਲ ਹੀ ਅਟੈਚ ਬਾਥਰੂਮ ਨੇ ਨਾਲ।
ਥੱਲੇ ਤਾਂ ਨਹੀਂ ਆਉਂਦੇ ਤੇ ਇਹ ਸਾਰੀ ਕੜੀਆਂ ਗਲ ਗਈਆਂ ਤੇ ਫਿਰ ਪਾਣੀ ਸਾਰਾ ਥੱਲੇ ਆਉਂਦਾ।
ਹਾਂ,
ਇਹਨੂੰ ਅਸੀਂ ਸ਼ੈੱਡ ਪਹਿਲਾਂ, ਬਿਲਡਿੰਗ ਤਾਂ ਮਜ਼ਬੂਤ ਹੈ, ਬਿਲਡਿੰਗ ਦੀ ਕੋਈ ਪ੍ਰੋਬਲਮ, ਵੈਸੇ ਤਾਂ ਇੱਕ ਸੌ ਅਠਾਰਾਂ ਸਾਲ ਪੁਰਾਣੀ ਹੈ।
ਠੀਕ ਆ ਜੀ। ਇੱਕ ਸੌ ਅਠਾਰਾਂ ਸਾਲ।
ਹਾਂਜੀ, ਇਹ ਹੁਣ ਆਹ ਸਾਰੇ ਗੱਦੇ ਰਜਾਈਆਂ ਇੱਧਰ ਹੀ ਪਈਆਂ, ਇਹ ਨਵੇਂ ਲੈਟਰਨ ਬਾਥਰੂਮ, ਇੰਗਲਿਸ਼ ਸੀਟਾਂ ਵਗੈਰਾ ਲੱਗੀਆਂ ਹੋਈਆਂ।
ਇਹ ਇਹ ਸ਼ੈੱਡ ਉਦੋਂ ਦੇ ਹੀ ਨੇ ਜੀ ਪੁਰਾਣੇ?
ਨਹੀਂ, ਇਹ ਬਾਅਦ ਵਿੱਚ, ਇਹ ਲੱਕੜ ਉਦੋਂ ਦੀ ਹੈ।
ਲੱਕੜ।
ਇਹ ਸ਼ੈੱਡ ਪਹਿਲੇ ਨਾ ਨੀਵਾਂ ਹੁੰਦਾ ਸੀਗਾ, ਇੰਨਾ ਕੁ ਹੁੰਦਾ ਸੀਗਾ, ਤੇ ਬਾਅਦ ਵਿੱਚ ਇਹਨੂੰ ਇਹ ਪਿੱਲਰ ਬਾਅਦ ਵਿੱਚ ਚੱਕਿਆ ਨਾ।
ਹਾਂਜੀ। ਹਾਂ।
ਪੁਰਾਣੀ ਇੱਟਾਂ ਤੇ ਆਹ ਵਾਲੀਆਂ, ਇਹ ਇੰਨਾ ਕੁ ਇੰਨਾ ਕੁ ਹੁੰਦਾ ਸੀ ਨਾ, ਇਹ ਪਰਛੱਤੀ ਜੀ ਬਣੀ ਹੋਈ ਸੀ।
ਹਾਂਜੀ। ਹਾਂਜੀ। ਹੂੰ।
ਫਿਰ ਪਹਿਲੇ ਬਾਬਾ ਜੀ ਦੇ ਟਾਈਮ ਸਾਰਾ, ਤੇ ਆ ਹੁਣ ਇੱਟਾਂ ਨਵੀਆਂ ਹੈ ਨਾ, ਇਹ ਨਵੀਂ।
ਇਹ ਨਵੀਆਂ ਨੇ, ਇਹ ਫਿਰ ਤੁਸੀਂ ਬਾਅਦ ਚ ਪਾਈ ਹੋਣੀ ਆ ਨਾ ਜੀ?
ਅਹ ਨਹੀਂ, ਮੇਰੇ ਤੋਂ ਪਹਿਲਾਂ ਬਾਬਾ ਜੀ ਸਨ, ਉਹਨਾਂ ਨੇ ਉਹਨਾਂ ਦੇ ਟਾਈਮ ਤੇ ਪਾਈ ਹੈ।
ਉਹਨਾਂ ਦੇ ਟਾਈਮ ਤੇ ਪਾਈ ਆ।
ਅਸੀਂ ਤੇ ਕਮਰਾ ਹੀ ਥੱਲੇ ਨਵਾਂ ਪਾਇਆ ਬਸ।
ਵੈਸੇ ਤਾਂ ਵਧੀਆ ਪ੍ਰਬੰਧ ਕਰਿਆ ਤੁਸੀਂ, ਸਰਾਣੇ ਸਰੂਣੇ, ਰਜਾਈਆਂ, ਹਨਾ ਜੀ?
ਹਾਂਜੀ ਹਾਂਜੀ, ਸਭ ਕੁਝ ਹੈ। ਇਹ ਤਾਂ ਬਿਸਤਰੇ ਅੰਦਰ ਬਹੁਤ ਪਿਆ ਹੈ, ਪਰਿਕਰਮਾ ਵਿੱਚ ਵੀ ਬਿਸਤਰੇ ਹੈ, ਇੱਕ ਹਾਲ ਪਿੱਛੇ ਵੀ ਹੈਗਾ।
ਠੀਕ ਆ ਜੀ। ਅੱਛਾ, ਇਹ ਜਾਲੀਆਂ ਲੱਗੀਆਂ ਨੇ ਵੀ ਅੰਦਰੋਂ ਕੁਛ ਆਵੇ ਵੀ ਆਵੇ ਨਾ ਕੋਈ।
ਨਹੀਂ, ਜਾਲੀ ਲੱਗੀ ਜੀ। ਹਾਂ, ਨਹੀਂ, ਸੇਫ ਹੈ ਥੋੜਾ।
ਇਹ ਬਾਬਾ ਜੀ ਥੱਲੇ ਸੜਕ ਜਾਂਦੀ ਹੈ, ਕਿਤੇ ਹੋਰ ਜਾਂਦੀ ਆ?
ਇਹ ਪਿੰਡਾਂ ਵਿੱਚ ਜਾਂਦੀ ਜੀ, ਪਿੰਡਾਂ ਵਿੱਚ ਵੀ ਤਾਂ ਮਿਲਟਰੀ ਸਕੂਲ ਹੈ, ਉੱਥੇ ਵੀ ਜਾਂਦੀ।
ਪਿੰਡਾਂ ਵਿੱਚ, ਹਾਂ।
ਤੇ ਆ ਮੇਰਾ ਆਫਿਸ ਵੀ ਹੈ, ਮੇਰਾ ਬੈਡਰੂਮ ਵੀ ਹੈ।
ਠੀਕ ਆ ਜੀ।
ਇਹ ਸਾਡਾ ਇੱਕ ਸ਼ੇਰ ਬੈਠਾ ਅੰਦਰ, ਇਹ ਮੇਰੇ ਕੋਲ ਹੀ ਸੌਂਦੀ ਹੈ।
ਠੀਕ ਆ ਜੀ।
ਇਹ ਮੇਰਾ ਕਿਚਨ ਵੀ ਛੋਟੀ ਜਿਹੀ ਨਾਲ ਰੱਖੀ ਆ।
ਬਹੁਤ ਵਧੀਆ ਬਣਾਇਆ ਜੀ ਤੁਸੀਂ।
ਤੇ ਉਹ ਸੈਟਅਪ ਫਿਰ ਹੁਣ ਕੀ ਕਰਾਂ, ਜਗ੍ਹਾ ਥੋੜੀ ਆ। ਉਹ ਜਿੰਨੀ ਵਾਰੀ ਬਾਹਰ ਜਾਈਦਾ ਕੋਈ ਨਾ ਕੋਈ ਨਵਾਂ ਅਟੈਚੀ ਮੇਰਾ ਢੇਰ ਲੱਗਿਆ ਆ ਦੇਖੋ।
ਐਸੇ ਤਾਂ ਬਾਬਾ ਜੀ ਆਪਣਾ ਪਾਠ ਕਰਨ ਦਾ ਬਹੁਤ ਆਨੰਦ ਆਉਂਦਾ ਹੋਣਾ ਹਨਾ?
ਉਹ ਇੱਥੇ ਤਾਂ ਮਹਾਰਾਜ ਹੈਵਨ ਪਲੇਸ ਹੈ।
ਆਨੰਦ ਆ।
ਲੋਕ ਤਾਂ ਕਹਿੰਦੇ you are living in heaven place. ਇਹ ਤਾਂ ਮਤਲਬ ਭਗਤੀ ਦਾ ਸਭ ਤੋਂ ਵਧੀਆ ਸਥਾਨ ਹੈ।
ਹਾਂ, ਸਭ ਤੋਂ ਵਧੀਆ ਸਥਾਨ ਆ।
ਤੇ ਤਦੇ ਤਾਂ ਬਾਬਾ ਨੰਦ ਸਿੰਘ ਜੀ ਇੱਥੇ ਆ ਕੇ ਰਹਿੰਦੇ ਸਨ ਛੇ ਮਹੀਨੇ।
ਹਾਂ, ਇੱਥੇ ਰਹਿੰਦੇ।
ਮਹਾਰਾਜਾ ਪਟਿਆਲੇ ਜਦੋਂ ਗਰਮੀਆਂ 'ਚ ਇੱਥੇ ਆਉਂਦੇ ਸਨ।
ਹਾਂ,
ਤੇ ਇਹ ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਕੁਦਰਤ ਦੀ ਗੋਦ ਵਿੱਚ ਬੈਠੇ ਆ। ਨਹੀਂ ਨਹੀਂ, ਮੇਰੀ ਜਿਹੜੀ ਡਿਊਟੀ ਹੈ ਨਾ ਇੱਥੇ ਸਿਰਫ ਹੈਰੀਟੇਜ ਦੀ ਸਾਂਭ ਸੰਭਾਲ ਦੀ ਹੈ।
ਗੁਰਦੁਆਰਾ ਸਾਹਿਬ। ਹਾਂਜੀ, ਸਾਂਭ ਸੰਭਾਲ ਦੀ ਆ।
ਉਹਨੇ ਤੇ ਸਾਰਾ ਮੂਲ ਹੀ ਖਤਮ ਕਰ ਦੇਣਾ, ਤੇ ਬਾਕੀ ਤਾਂ ਪਾਠ ਵਗੈਰਾ ਡਿਊਟੀ ਤਾਂ ਆਪਣੀ ਸ਼ਰਧਾ ਨਾਲ ਕਰਦੇ ਆ ਨਾ।
ਹਾਂ, ਉਹ ਤਾਂ ਆਪਣੀ ਸਰਧਾ ਨਾਲ ਆ।
ਪਰ ਇੱਥੇ ਸਤੱਤਰ ਦਿਨ ਲਾਈਟ ਕੱਟ ਰਹੀ, ਸ਼੍ਰੋਮਣੀ ਕਮੇਟੀ ਨੇ ਕੋਈ ਉਹ ਨਹੀਂ ਉਹ ਬਾਤ ਪੁੱਛੀ।
ਕੁਛ ਨਹੀਂ ਕਰਿਆ।
ਜਦੋਂ ਲਾਈਟ ਲੱਗ ਗਈ ਤਾਂ ਫਿਰ ਚੱਕਰ ਕੱਟੇ। ਫਿਰ ਇਹਨਾਂ ਨੇ ਹਿਮਾਚਲ ਗਵਰਨਮੈਂਟ ਨੂੰ ਲਿਖਿਆ ਜੀ ਗੁਰਦੁਆਰਾ ਸਾਹਿਬ ਸਾਨੂੰ ਦਿਓ।
ਹਾਂ
ਫਿਰ ਇੱਥੋਂ ਦੀ ਪੰਚਾਇਤ ਨੇ, ਇੱਥੋਂ ਦੀ ਹੋਟਲ ਇੰਡਸਟਰੀ ਨੇ ਲਿਖ ਕੇ ਭੇਜ ਦਿੱਤਾ ਕਿ ਬਾਬਾ ਜੀ ਤੇ ਇੰਨੇ ਟਾਈਮ ਤੋਂ ਸੇਵਾ ਕਰ ਰਿਹਾ, ਬੜੀ ਵਧੀਆ ਕਰ ਰਿਹਾ, ਤੇ ਅਸੀਂ ਸ਼੍ਰੋਮਣੀ ਕਮੇਟੀ ਤੇ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਨੀ ਹੈ।
ਹਾਂ,
ਉਹ ਹਰ ਰੋਜ਼ ਤਮਾਸ਼ੇ ਦੇਖਦੀ ਹੈ ਟੀਵੀ 'ਚ।
ਨਹੀਂ ਕਰਨੀ। ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਫਿਰ ਸਾਡੇ ਡਿਪਾਰਟਮੈਂਟ ਨੇ ਵੀ ਲਿਖ ਦਿੱਤਾ, this is a heritage place, we can not hand over to anyone.
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਟੌਪਿਕ ਖਤਮ ਹੋ ਗਿਆ। ਹੁਣ ਮੇਰੀ ਜਗ੍ਹਾ ਬੇਟੀ ਦੀ ਪੋਸਟਿੰਗ ਹੈ ਟਿਲ ਉਹਦੀ ਰਿਟਾਇਰਮੈਂਟ। ਅਫੀਸ਼ੀਅਲ ਚਾਰਜ ਮੇਰੇ ਕੋਲ ਹੀ ਹੈ, ਮੈਂ ਹੀ ਸੰਭਾਲਦਾ, ਪਰ ਪੋਸਟ ਬੇਟੀ ਦੀ ਹੈ।
ਹਾਂਜੀ ਹਾਂਜੀ। ਬੇਟੀ।
ਮਤਲਬ ਸਾਡੀ ਬੇਟੀ ਇੰਡੀਆ ਦੀ ਪਹਿਲੀ ਲੇਡੀ ਗ੍ਰੰਥੀ ਕਹਿ ਸਕਦੇ ਹੋ।
ਹਾਂ
ਤੇ ਲੋਕੀ ਤਾਂ ਹੈਰੀਟੇਜ ਸੰਭਾਲ ਕੇ ਰੱਖਦੇ ਆ, ਤੁਸੀਂ ਆਪਣੀ ਪੁਰਾਣੀ ਚੀਜ਼ਾਂ ਹੀ ਖਤਮ ਕਰੀ ਜਾ ਰਹੇ ਹੋ, ਆਪਣਾ ਇਤਿਹਾਸ ਹੀ ਖਤਮ ਕਰ ਰਹੇ ਹੋ।
ਹਾਂ,
ਆਉਣ ਵਾਲੀ ਜਨਰੇਸ਼ਨ ਨੂੰ ਕੀ ਦਿਖਾਓਗੇ?
ਇਤਿਹਾਸ ਹੀ ਖਤਮ। ਕੀ ਦਿਖਾਵਾਂਗੇ ਵੀ ਆਪਣੇ ਕਿਹੜੇ।
ਹਾਂ ਹਾਂ ਉਹ ਨਿਸ਼ਾਨ ਸਿੰਘ ਹੋਰੀ ਇਸੇ ਕਰਕੇ ਤਾਂ ਉਹ ਸਾਰੀ ਉਹ ਸਰਚ ਕਰ ਰਿਹਾ, ਉਹ ਸਾਰੇ ਜਿਹੜੇ ਪੁਰਾਣੇ ਗੁਰਦੁਆਰਿਆਂ ਨੂੰ ਢੂੰਡ ਕੇ ਤੇ ਉਹਨਾਂ ਦੇ ਸਾਰੇ ਫਿਰ ਸੰਗਤਾਂ ਦੇ ਜ਼ਿੰਮੇ ਲਾਣਗੇ।
ਹਾਂ, ਬਿਲਕੁਲ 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 ਬਿਲਕੁਲ, ਹਾਂ। ਇੱਕ ਨਿਸ਼ਾਨ ਸਿੰਘ ਜੀ, ਇੱਕ ਉਸ ਤੋਂ ਪੁਰਾਣੇ ਹੋਏ ਨੇ ਬ- ਧੰਨਾ ਸਿੰਘ ਜੀ, ਜਿਨ੍ਹਾਂ ਨੇ ਸਾਈਕਲ ਯਾਤਰਾ ਕਰੀ ਸੀ।
ਅੱਛਾ, ਨਹੀਂ ਮੈਂ ਉਹ
ਉਹ ਧੰਨਾ ਸਿੰਘ ਜੀ, ਉਹਨਾਂ ਨੇ ਨਾ ਸਾਈਕਲ ਯਾਤਰਾ ਕਰੀ ਸੀ।
ਅੱਛਾ ਅੱਛਾ
ਉਹਨਾਂ ਨੇ ਪੰਜ ਸਾਲ ਲੱਗੇ ਸੀ ਉਹਨਾਂ ਨੂੰ ਸਾਈਕਲ ਯਾਤਰਾ ਕਰਨ ਨੂੰ।
ਅੱਛਾ
ਤੇ ਭੁਪਿੰਦਰ ਸਿੰਘ ਵੇਲੇ ਦਾ ਸੀਗਾ ਉਹ ਬੰਦਾ ਜੀ।
ਅੱਛਾ, ਉਹ ਵਾਲੇ, ਅੱਛਾ ਅੱਛਾ।
ਹਾਂ, ਤੇ ਇਹ ਜਿਹੜੇ ਨਿ- ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ ਨੇ, ਇਹ ਉਹਨਾਂ ਦੀ ਕਿਤਾਬ ਪੜ੍ਹ ਪੜ੍ਹ ਕੇ ਹੀ ਜਾਂਦੇ ਨੇ ਉਹ ਗੁਰਦੁਆਰਾ ਸਾਹਿਬ ਤੇ ਵੀ। ਮਤਲਬ ਕਈ ਗੁਰਦੁਆਰਾ ਸਾਹਿਬ ਤਾਂ ਇਹੋ ਜਿਹੇ ਨੇ, ਇਹਦੇ ਹੁਣ ਗਏ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹ ਗੁਰਦੁਆਰਾ ਸਾਹਿਬ ਉੱਥੇ ਹੈ ਹੀ ਨਹੀਂ ਮੌਜੂਦ।
ਹਾਂਜੀ ਹਾਂਜੀ। ਅੱਛਾ, ਹਾਂ, ਉਹ ਡਿਮੋਲਿਸ਼ ਕਰ ਦਿੱਤਾ, ਇਹ ਕਿਸੇ ਨੇ ਕੇਅਰ ਨਹੀਂ ਕੀਤੀ ਕੀਤੀ ਸਾਂਭ ਸੰਭਾਲ ਨਹੀਂ ਹੋਈ ਤਾਂ ਫਿਰ ਆਪੇ ਹੀ ਉਹ ਲੋਕਾਂ ਨੇ ਕਬਜ਼ੇ ਕਰਕੇ ਤੋੜ ਫੋੜ ਕਰ ਦੇਣਗੇ।
ਉਹ ਡਿਮੋਲਿਸ਼ ਕਰਤੇ। ਹਾਂ ਹਾਂ, ਬਿਲਕੁਲ। ਪਰ ਇਹ ਕੰਮ, ਇਹ ਵੀ ਕੰਮ, ਇਹ ਕੰਮ ਬਹੁਤ ਵਧੀਆ ਕਰ ਰਹੇ ਨੇ।
ਹਾਂ ਬਿਲਕੁਲ।
ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗੂ ਵੀ ਆਪਣੇ ਇੱਥੇ ਇੱਥੇ ਗੁਰਦੁਆਰੇ ਸੀਗੇ।
ਅੱਛਾ, ਗਿਆਨ ਵੀ ਉਹਨਾਂ ਨੂੰ ਬਹੁਤ ਹੈ।
ਬਹੁਤ ਆ ਜੀ, ਬਹੁਤ ਆ, ਹਾਂ।
ਹੁਣ ਸਾਡੇ ਗਵਰਨਮੈਂਟ ਨੇ ਕਹਿਤਾ, this is a heritage place, we can not hand over to anyone. ਮੇਰੀ ਕੋਈ ਪਰਸਨਲ ਪ੍ਰਾਪਰਟੀ ਤਾਂ ਹੈ ਨਹੀਂ, ਹਿਮਾਚਲ ਗਵਰਨਮੈਂਟ ਦੇ ਅੰਡਰ ਹੈ।
ਹਿਮਾਚਲ ਗੌਰਮੈਂਟ ਨੇ ਜੀ। ਠੀਕ ਆ।
ਗਵਰਨਮੈਂਟ ਦੇ ਅੰਡਰ ਨਾ ਹੁੰਦਾ ਤੇ ਇੱਥੇ ਦੇ ਸਿਰ ਪਾੜ ਕੇ ਕਬਜ਼ੇ ਕਰ ਲੈਣੇ ਸਨ।
ਹਾਂ, ਬਿਲਕੁਲ।
ਪਹਿਲੇ ਕੰਡਾ ਘਾਟ ਗੁਰਦੁਆਰਾ ਸਾਹਿਬ ਨਾ, ਉਹ ਉਹਨਾਂ ਦੀ ਕਮੇਟੀ ਨੇ ਲਿਖ ਕੇ ਦੇ ਦਿੱਤਾ ਸੀ ਉੱਥੇ।
ਹਾਂਜੀ।
ਅਹ, ਉਹ ਵੀ ਗੁਰਦੁਆਰਾ ਪਹਿਲੇ ਮੇਰੀ ਪੋਸਟਿੰਗ ਉੱਥੇ ਸੀ ਤੇ ਹੈ ਉਹ ਸਾਡੇ ਡਿਪਾਰਟਮੈਂਟ ਦੇ ਅੰਡਰ, ਤੇ ਉੱਥੇ ਕੋਈ ਨਵੀਂ ਪੋਸਟਿੰਗ ਨਹੀਂ ਹੈ।
ਠੀਕ ਆ ਜੀ। ਹੂੰ।
ਉੱਥੋਂ ਦੀ ਸੰਗਤ ਕਾਫੀ ਹੈ, ਚਾਲੀ ਪੰਜਾਹ ਘਰ ਹੈਗੇ। ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਕਹਿਤਾ ਜੀ ਤੁਸੀਂ ਸੰਭਾਲੋ।
ਹਾਂਜੀ।
ਉਹ ਆ ਗਏ, ਸ਼੍ਰੋਮਣੀ ਕਮੇਟੀ ਨੇ ਮੈਂਬਰ ਵੀ ਭੇਜ ਦਿੱਤੇ।
ਅੱਛਾ ਜੀ।
ਉਹ ਮੈਂਬਰ ਨੂੰ ਇਹਨਾਂ ਲਿਖ ਕੇ ਦੇ ਦਿੱਤਾ ਨਾ ਅਸੀਂ ਕੋਈ ਡਰ ਨਹੀਂ, ਅਹ ਤੁਸੀਂ ਭੇਜ ਦਿਓ।
ਹਾਂ।
ਉਹ ਆ ਗਏ, ਉਹਨਾਂ ਨੇ ਆਪਣਾ ਪਰਿਵਾਰਕ ਗੁਰਦੁਆਰਾ ਬਣਾ ਕੇ ਰੱਖਿਆ ਸੀ।
ਅੱਛਾ।
ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਉਹਨਾਂ ਨੂੰ ਕੀਤਾ ਪਾਸੇ।
ਪਾਸੇ, ਹਾਂ।
ਉਹਨਾਂ ਨੇ ਦੇਖਿਆ ਇਹ ਤਾਂ ਯਾਰ ਸਾਡੇ ਤੇ ਸਦੀਆਂ ਸਾਡੇ ਪਿਓ ਦਾਦੇ ਇੱਥੇ ਡਿਊਟੀ ਕਰਦੇ ਰਿਹਾ ਤੇ ਚੱਕ ਕੇ ਸਾਨੂੰ ਪਾਸੇ ਕਰਤਾ।
ਹਾਂ, ਬਿਲਕੁਲ।
ਮੈਨੂੰ ਤਾਂ ਕੋਈ ਨਹੀਂ, ਹੁਣ ਮੇਰੇ ਤਾਂ ਬੇਟੀ ਦੀ ਪੋਸਟਿੰਗ ਹੈ, ਪਰ ਮੈਂ ਤਾਂ ਹਾਲਾਂਕਿ ਬੇਟੀ ਤਾਂ ਚਲੋ ਜਿੰਨਾ ਕੋ ਕਰਦੀ ਹੈ, ਬੱਚੇ ਨੂੰ ਕੋਈ ਨਹੀਂ ਕਹੀਦਾ।
ਹਾਂਜੀ। ਹਾਂ, ਬਿਲਕੁਲ।
ਤੇ ਜਦ ਤੱਕ ਮੈਂ ਉਹਨਾਂ ਨੂੰ ਪਤਾ ਹੈ ਡੈਡੀ ਹੈ ਤੇ ਸੰਭਾਲ ਰਿਹਾ ਸਾਰਾ, ਤੇ ਮੇਰੇ ਆਂਦਾ ਬੇਫਿਕਰ ਹੋ ਜਾਂਦਾ।
ਹਿੱਲ ਗਿਆ, ਹਾਂ। ਸੰਭਾਲਦੇ ਆ, ਹਾਂ। ਹਾਂ।
ਠੀਕ ਹੈ, ਤਾਂ ਮੈਂ ਤਾਂ ਮੇਰਾ ਫਿਲੀਪੀਨ ਦਾ ਪੱਕਾ ਵੀਜ਼ਾ, ਮੈਂ ਉੱਥੇ ਸੈਟਲ ਹੋ ਸਕਦਾ।
ਅੱਛਾ, ਪੱਕਾ ਵੀਜ਼ਾ ਤੁਹਾਡਾ ਫਿਲਿਪੀਨ, ਉਹਦਾ ਦੇਸ਼ ਹੀ ਬਹੁਤ ਵਧੀਆ ਜੀ।
ਹਾਂ ਹਾਂ, ਚਲੋ, ਪਰ ਇਹ ਕਿ ਮੈਂ ਗੁਰੂ ਘਰ ਕਰਕੇ ਤੇ ਮੈਂ ਜਾਂਦਾ, ਫਿਰ ਵਾਪਸ ਆ ਜਾਈਦਾ।
ਹੂੰ। ਵਾਪਸ ਆ ਜਾਣਾ।
ਆਫ ਸੀਜ਼ਨ ਵਿੱਚ ਚਲੇ ਜਾਈਦਾ, ਫਿਰ ਬੇਟੀ ਨੂੰ ਕਹੀਦਾ ਸੰਭਾਲ ਲਓ ਥੋੜੇ ਦਿਨ, ਚੱਕਰ ਲਗਾ ਕੇ ਆ ਜਾਈਦਾ।
ਹਾਂ। ਚਲੋ ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਾਬੇ ਨਾਲ ਗੱਲ ਕਰ ਲਈ, ਉੱਤੇ ਹੀ ਰਹਿਣੇ ਅੱਜ। ਹੁਣ ਐਡੀ ਦੂਰ ਆਏ ਆ, ਰਹਿ ਕੇ ਹੀ ਜਾਵਾਂਗੇ। ਇੰਨੀ ਵਧੀਆ ਰਮਣੀਕ ਜਗ੍ਹਾ ਗੀ। ਖਾਣੇ ਪੀਣੇ ਦਾ ਔਖਾ ਬਸ। ਬਾਬਾ ਕਹਿੰਦਾ ਖਾਣਾ ਪੀਣਾ, ਮੈਂ ਕਿਹਾ ਸਾਡੇ ਕੋਲ ਹੈਗਾ ਜੀ ਸਾਰਾ ਕੁਝ। ਆਹ ਦੇਖੋ, ਐ ਰੋਡ ਤੇ ਗੱਡੀਆਂ ਖੜ ਜਾਂਦੀਆਂ ਨੇ। ਆਹ ਦੇਖੋ, ਜਿਵੇਂ ਆਹ ਆਪਾਂ ਨੂੰ ਵਧੀਆ ਜਗ੍ਹਾ ਮਿਲ ਗਈ ਸੀ ਖੜਨ ਦੀ। ਆਹ ਗੱਡੀ ਲਾਤੀ ਆਪਣੀ ਵਾ ਇੱਥੋਂ। ਹੁਣ ਸਮਾਨ ਸਮੂਨ ਕੱਢ ਕੇ ਉੱਤੇ ਚੱਲਦੇ ਆ। ਹਲੋ ਪਿਆਰਿਓ, ਆਪਾਂ ਰਾਤ ਇੱਥੇ ਹੀ ਸੁੱਤੇ ਸੀ ਗੁਰੂ ਘਰ 'ਚ। ਅੰਦਰ ਜਿਹੜਾ ਤੁਹਾਨੂੰ ਦਿਖਾਇਆ ਸੀ ਹਾਲ ਬਣਿਆ ਹੋਇਆ, ਆਹ ਦੇਖੋ ਇਦਾਂ ਹੋ ਗਿਆ ਹੁਣ ਸਵੇਰ। ਬਹੁਤ ਰਮਣੀਕ ਸਵੇਰ ਆ। ਉਰੋਂ ਦੀ ਪੰਛੀ ਚੀਂ ਚੀਂ ਚਿੜੀਆਂ ਬੋਲਦੀਆਂ ਨੇ। ਆਹ ਦੇਖੋ, ਆਹ ਆਹ ਬਾਬਾ ਜੀ ਨੇ ਸ਼ਿਕਾਰੀ ਰੱਖਿਆ ਹੋਇਆ, ਦੋ ਤਿੰਨ ਚਾਰ ਉਰੇ, ਇਹ ਖੰਘਣ ਨਹੀਂ ਦਿੰਦੇ ਕਿਸੇ ਨੂੰ। ਆਹ ਲਓ, ਬਹੁਤ ਵਧੀਆ ਰਾਤ ਬੀਤੀ ਉਰੇ, ਆਨੰਦਮਈ, ਬਹੁਤ ਰਮਣੀਕ ਜਗ੍ਹਾ ਹੈਗੀ। ਲਓ ਪਿਆਰਿਓ, ਹੁਣ ਆਪਾਂ ਇੱਥੋਂ ਚਾਲੇ ਪਾ ਲਏ ਬਾਬਾ ਜੀ ਨੂੰ ਮਿਲ ਕੇ। ਚਲੋ ਹੁਣ ਇੱਥੇ ਆਵਾਂਗੇ ਕਦੇ ਫੇਰ। ਆਹ ਸੀ ਇਹਦਾ ਸਵੇਰ ਦਾ ਆਲਾ ਦੁਆਲਾ, ਹਲੇ ਸੂਰਜ ਨਿਕਲਿਆ ਹੀ ਆ ਇੱਧਰੋਂ। ਇੱਧਰ ਦਾ ਹਲੇ ਸਾਰੀ ਛਾਂ ਹੀ ਛਾਂ ਗਈ ਦੇਖੋ। ਚਲੋ ਜੀ, ਇੱਥੇ ਹੁਣ ਆਪਣਾ ਸਫ਼ਰ ਇੱਥੇ ਹੀ ਖਤਮ ਹੁੰਦਾ ਗਾ ਆਹ ਵਾਲੀ ਜਗ੍ਹਾ ਤੇ। ਦੇਖ ਲਓ ਕਿੰਨੀ ਵਧੀਆ ਜਗ੍ਹਾ ਤੇ ਆਪਣਾ ਸਫ਼ਰ ਮੁੱਕਣਾ ਸੀ ਹਨਾ, ਗੁਰਦੁਆਰਾ ਸਾਹਿਬ ਚਹਿਲ, ਇੱਥੇ ਆਪਣਾ ਸਫ਼ਰ ਮੁੱਕਣਾ ਸੀ ਆ ਕੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।